ਗਰਾਊਂਡ ਤਿਆਰ ਆ ਹੁਣ 2027 ਵਾਲੀ, ਵੱਡੇ ਐਲਾਨ।
ਵਾਲਾ ਦੇਖੋ ਜੀ, ਤੁਸੀਂ ਦੇਖੋ ਜੀ ਕਿੱਡੀ ਗੁਰੂ ਪਾਤਸ਼ਾਹ ਦੀ ਕਿਰਪਾ ਹੈ ਜੀ। ਪਾਰਟੀ ਦਾ ਜਿਹੜਾ ਕਾਡਰ ਹੈ ਤਰਬਰ ਤਿਆਰ ਹੋ ਚੁੱਕਿਆ ਜੀ। ਬਹੁਤ ਵੱਡੀ ਤੁਸੀਂ ਲਾ ਲਓ ਭਾਰੀ ਗਿਣਤੀ ਦੇ ਵਿੱਚ ਇੱਥੇ ਸੰਗਤਾਂ ਨੇ ਸ਼ਮੂਲੀਅਤ ਕੀਤੀ ਹੈ। ਅੱਜ ਇੱਥੇ ਗੱਲ ਵੀ ਚੱਲੀ ਹੈ ਜੀ ਤੇ ਸੰਗਤਾਂ ਨੇ ਵੀ ਉਤਸ਼ਾਹ ਜਤਾਇਆ ਹੈ ਵੀ ਜੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਮੁੱਖ ਮੰਤਰੀ ਬਣਾਉਣਾ ਹੈ ਤਾਂ ਉਹ ਮਾਲਵੇ ਤੋਂ ਬਣਾਉਣਾ ਹੈ ਜੀ, ਕਿਉਂਕਿ ਮਾਲਵੇ ਕੋਲੇ 70 ਤੋਂ 80 ਸੀਟਾਂ ਨੇ, ਮਾਝਾ ਤਾਂ ਹੈ ਹੀ ਹੈ, ਦੁਆਬਾ ਤਾਂ ਹੈ ਹੀ ਹੈ। ਤੇ ਦੇਖੋ ਜੇ ਮਾਲਵੇ 'ਚ ਬੁਲਾਉਣਾ ਹੈ ਤਾਂ ਜਿਹੜਾ ਇਹ ਤਖਤ ਦੀ ਜਿਹੜੀ ਪਵਿੱਤਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਤਲਵੰਡੀ ਸਾਬੋ ਦੀ, ਤਾਂ ਉੱਥੋਂ ਕਿਉਂ ਨਹੀਂ? ਚੁਣੌਤੀ ਤਾਂ ਅਸੀਂ ਕਿਸੇ ਨੂੰ ਵੀ ਨਹੀਂ ਮੰਨਦੇ ਜੀ। ਜਿਹੜੀ ਕਾਂਗਰਸ ਹੋ ਗਈ, ਭਾਜਪਾ ਹੋ ਗਈ, ਇਹਨਾਂ ਦੇ ਪੱਲੇ ਪੰਜਾਬ 'ਚ ਕੱਖ ਨਹੀਂ ਜੀ। ਲੋਕਾਂ ਨੂੰ ਪਤਾ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ ਨੇ, ਰਾਜ ਇਹਨਾਂ ਦੇ ਦੇਖ ਲਏ ਨੇ। ਬਾਦਲ ਗਰੁੱਪ ਵੈਸੇ ਹੀ ਖੈਰ ਖਵਾਹ ਹੋਇਆ ਪਿਆ, ਤਬਾਹ ਹੈ ਜੀ ਗਰੁੱਪ ਉਹ। ਬਾਕੀ ਹੋਰ ਕੋਈ ਪਾਰਟੀ ਇਸ ਲੈਵਲ ਤੱਕ ਉੱਠ ਹੀ ਨਹੀਂ ਸਕੀ। ਜੋ ਸਰਕਾਰ ਤਾਂ ਬਣਨੀ ਹੈ ਜੀ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦੀ ਬਣਨੀ ਹੈ। MP ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਮੁੱਖ ਮੰਤਰੀ ਬਣਨਾ ਹੈ। ਅੱਜ ਦੇ ਇਕੱਠ ਨੇ ਇਹ ਗੱਲ ਤੈਅ ਕਰ ਦਿੱਤੀ ਹੈ ਜੀ, ਸਾਬਤ ਕਰ ਦਿੱਤਾ ਜੀ। ਸਾਡੀ ਪਾਰਟੀ ਨੇ ਗੱਲ ਇਹ ਵੀ ਸਟੇਜ ਤੋਂ ਆਖੀ ਹੈ ਵੀ ਅਸੀਂ ਗੂੰਗੇ ਬੋਲਿਆਂ ਨੂੰ ਜਿਵੇਂ ਬੱਕਰੀ ਦੇ ਲੇਲਿਆਂ ਵਾਂਗੂ ਮੈਂ ਮੈਂ ਕਰਦੇ ਹਾਂ, ਹਰੇਕ ਨੂੰ ਨਹੀਂ MLA ਬਣਾ ਦੇਣਾ, ਬੰਦੇ ਦੀ ਸ਼ਨਾਖਤ ਹੋਣੀ ਹੈ, ਚੰਗਾ ਜਿਹੜਾ ਬੰਦਾ ਕੇਪੇਬਲ ਹੈ ਜੀ।
ਤਖਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਮੌਜੂਦ ਹਾਂ ਤੇ ਉਸ ਸਟੇਜ ਦੇ ਉੱਤੇ ਜਿਹੜਾ ਕਿ ਨਵਾਂ ਅਕਾਲੀ ਦਲ ਕੁਝ ਸਮਾਂ ਪਹਿਲਾਂ ਹੋਂਦ ਦੇ ਵਿੱਚ ਆਇਆ, ਅਕਾਲੀ ਦਲ ਵਾਰਸ ਪੰਜਾਬ ਦੇ ਇੱਕ ਵੱਡੀ ਕਾਨਫਰੰਸ ਹੋਈ ਆ। ਕਾਨਫਰੰਸਾਂ ਇੱਥੇ ਤਕਰੀਬਨ ਹੀ ਅਕਾਲੀ ਦਲ ਸਾਰਿਆਂ ਨੇ ਕਾਨਫਰੰਸਾਂ ਕੀਤੀਆਂ ਵਾ, ਆਪੋ ਆਪਣਾ ਜ਼ੋਰ ਅਜਮਾਈ ਕੀਤੀ ਜਾ ਰਹੀ ਹੈ ਤੇ 2027 ਦਾ ਖਾਸ ਕਰਕੇ ਆਗਾਜ਼ ਕਰਤਾ ਗਿਆ, ਐਲਾਨ ਕਰਤਾ ਗਿਆ ਕਿ 2027 ਦੇ ਵਿੱਚ ਕੌਣ ਮੁੱਖ ਮੰਤਰੀ ਹੋਣਗੇ ਇਸ ਸਟੇਜ ਤੋਂ। ਭਾਈ ਅੰਮ੍ਰਿਤਪਾਲ ਸਿੰਘ ਨੂੰ ਖਾਸ ਕਰਕੇ ਕਿਹਾ ਗਿਆ ਕਿ ਜੇ 1.5 ਜਾਂ 2 ਸਾਲ ਜਿਹੜਾ ਸਮਾਂ ਰਹਿ ਗਿਆ, ਜੇ ਸਰਕਾਰ ਨਹੀਂ ਛੱਡਦੀ ਤੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਮੁੱਖ ਮੰਤਰੀ ਹੋਣਗੇ ਪੰਜਾਬ ਦੇ। ਪਰ ਪੈਂਡਾ ਸੌਖਾ ਨਹੀਂ ਹੈਗਾ। ਇਹਦੇ ਵਿੱਚ ਅਕਾਲੀ ਦਲਾਂ ਦੀ ਗੱਲ ਕਰ ਲਈਏ, ਬਹੁਤਾਤ ਅਕਾਲੀ ਦਲ ਬਣ ਚੁੱਕੀ ਆ, ਸ਼ਾਇਦ ਇੱਕ ਅਕਾਲੀ ਦਲ ਹੋਰ ਵੀ ਆਉਣ ਵਾਲਾ। ਕਾਂਗਰਸ ਵੀ ਆਪਣਾ ਜ਼ੋਰ ਲਾਊਗੀ, BJP ਵੀ ਲਾਊਗੀ ਤੇ ਆਮ ਆਦਮੀ ਪਾਰਟੀ ਵੀ ਪੱਬਾਂ ਭਾਰ ਹੋਊਗੀ ਕਿ ਸਰਕਾਰ ਅਸੀਂ ਦੁਬਾਰਾ ਲੈ ਆਈਏ, ਕਿਉਂਕਿ ਦਿੱਲੀ ਇਸ ਟਾਈਮ ਦੇ ਉੱਤੇ ਉਹਨਾਂ ਕੋਲ ਖੋਹੀ ਜਾ ਚੁੱਕੀ ਹੈ। ਇਹ ਸਾਰੇ ਵਰਤਾਰੇ ਦੀ ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਖਾਰਾ ਸਾਹਿਬ ਮੌਜੂਦ ਆ, ਇਲਾਕਾ ਵੀ ਇਹਨਾਂ ਦਾ ਵਾ, ਇਮਾਨ ਸਿੰਘ ਜੀ ਸਾਡੇ ਨਾਲ ਆ। ਖਾਰਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਲੱਗਦੀ ਗਰਾਊਂਡ ਤਿਆਰ ਆ ਹੁਣ 2027 ਵਾਲੀ, ਵੱਡੇ ਐਲਾਨ?
ਵਾਲਾ ਦੇਖੋ ਜੀ, ਤੁਸੀਂ ਦੇਖੋ ਜੀ ਕਿੱਡੀ ਗੁਰੂ ਪਾਤਸ਼ਾਹ ਦੀ ਕਿਰਪਾ ਹੈ ਜੀ। ਪਾਰਟੀ ਦਾ ਜਿਹੜਾ ਕਾਡਰ ਹੈ ਤਰਬਰ ਤਿਆਰ ਹੋ ਚੁੱਕਿਆ ਜੀ। ਬਹੁਤ ਵੱਡੀ ਤੁਸੀਂ ਲਾ ਲਓ ਭਾਰੀ ਗਿਣਤੀ ਦੇ ਵਿੱਚ ਇੱਥੇ ਸੰਗਤਾਂ ਨੇ ਸ਼ਮੂਲੀਅਤ ਕੀਤੀ ਹੈ। ਪਹਿਲਾਂ ਦਮਦਮਾ ਸਾਹਿਬ ਨਤਮਸਤਕ ਹੋ ਕੇ ਆਈਆਂ ਸੰਗਤਾਂ, ਫਿਰ ਕਾਨਫਰੰਸ ਵਿੱਚ ਬੈਠੀਆਂ ਜੀ। ਤੁਸੀਂ ਲਾ ਲਓ ਕਾਨਫਰੰਸ ਦੇ ਵਿੱਚ ਘੱਟੋ ਘੱਟ ਵੀ 40 ਬੁਲਾਰੇ ਬੋਲੇ ਹੈ। ਸਵੇਰੇ 11 ਵਜੇ ਤੋਂ ਲੈ ਕੇ ਤੇ 4 ਵਜੇ ਤੱਕ ਸਮਾਗਮ ਚੱਲਿਆ ਜੀ। ਪਹਿਲਾਂ ਢਾਡੀ ਦੇ ਜਥੇ ਚੱਲੇ। ਤਾਂ ਦੇਖੋ ਕਿੰਨੀਆਂ ਤੁਸੀਂ ਲਾ ਲਓ ਇੱਕ ਪਤਾ ਲੱਗਦਾ ਵੀ ਕਿੰਨੀ ਸਿਦਕੀ ਜਿਹੜੀਆਂ ਸੰਗਤਾਂ ਹੈਗੀਆਂ ਨੇ, ਬੈਠੇ ਰਹੇ ਸਾਰੇ ਚੜ੍ਹਦੀ ਕਲਾ ਦੇ ਵਿੱਚ, ਪੂਰੇ ਜੋਸ਼ ਵਿੱਚ ਰਹੇ, ਕਿੰਨੇ ਜੈਕਾਰੇ ਲਾਏ, ਤੁਸੀਂ ਲਾ ਲਓ ਕਿੰਨਾ ਕੁਛ ਹੋਇਆ ਜੀ। ਤੇ ਪੂਰੀ ਵਧੀਆ ਚੜ੍ਹਦੀ ਕਲਾ, ਮਤਲਬ ਤੁਸੀਂ ਲਾ ਲਓ ਵੀ ਜਿਹੜਾ ਅਕਾਲੀ ਦਲ ਵਾਰਿਸ ਪੰਜਾਬ ਦੇ ਜਿਹੜਾ ਪਾਰਟੀ ਦਾ ਕਾਡਰ ਹੈ, ਮੈਂ ਕਹੂੰਗਾ ਪੂਰਾ ਜਨੂਨੀ ਹੈ ਤੇ ਪੂਰੇ ਜਜ਼ਬੇ ਵਾਲਾ ਹੈ। ਇਹਨਾਂ ਨੂੰ ਕੋਈ ਅਸੀਂ ਇੱਕ ਰਾਤ ਸ਼ਾਮ ਦੀ ਬੋਤਲ ਦਾ ਕੋਈ ਵਾਅਦਾ ਕਰਕੇ ਜਾਂ ਚਾਰ ਛਿੱਲੜ ਦੇ ਕੇ ਜਾਂ ਪੈਸਾ ਦੇ ਕੇ ਨਹੀਂ ਲਿਆਏ। ਸਿਰਫ ਇੱਕੋ ਚੀਜ਼ ਦਾ ਵਾਅਦਾ ਕੀਤਾ ਹੈ ਵੀ ਜੋ ਪੰਜਾਬ ਦੇ ਸੁਨਹਿਰੀ ਤੇ ਚੰਗੇ ਭਵਿੱਖ ਦਾ ਜੀ।
ਚੁਣੌਤੀ ਕਿਹਨੂੰ ਮੰਨਦੇ ਹੋ ਤੁਸੀਂ 2027 ਵਾਸਤੇ, ਕਿ ਇਸ ਇਲਾਕੇ ਤੋਂ ਵੀ ਖਾਸ ਕਰਕੇ, ਕਿਉਂਕਿ ਮੈਂ ਤੁਹਾਡੇ ਇਲਾਕੇ ਦੀ ਗੱਲ ਕਰ ਰਿਹਾ, ਬਿਲਕੁਲ ਤੁਹਾਡਾ ਲਾਗੇ ਹੀ ਸ਼ਹਿਰ ਆ, ਤੁਸੀਂ ਪ੍ਰੈਕਟਿਸ ਵੀ ਜ਼ਿਆਦਾ ਸਮਾਂ ਬੇਸ਼ੱਕ ਉੱਥੇ ਕੀਤੀ ਹੈ, ਤੁਹਾਡੇ ਪਾਪਾ ਇੱਥੇ ਪ੍ਰੈਕਟਿਸ ਵੀ ਕਰਦੇ ਆ, ਲੋਕਾਂ 'ਚ ਵਿਚਰਦੇ ਵੀ ਬਹੁਤ ਹੋ ਤੁਸੀਂ।
ਨਹੀਂ ਜੀ, ਦੇਖੋ ਜੀ, ਇਹ ਤਾਂ ਚਲੋ ਮੈਂ ਕਹੂੰਗਾ ਕੋਰ ਮਾਲਵੇ ਦਾ ਏਰੀਆ ਜੀ, ਬਠਿੰਡਾ ਮਾਨਸਾ ਜਿਹੜਾ ਆ ਗਿਆ। ਸਾਡਾ ਪਿੰਡ ਹੈ ਝੰਡੇ ਕਲਾਂ, ਸਰਦੂਲਗੜ੍ਹ ਹਲਕੇ 'ਚ ਪੈਂਦਾ ਜੀ ਮਾਨਸਾ ਦੇ। ਤੇ ਜੋ ਇੱਥੇ ਅੱਜ ਇੱਥੇ ਗੱਲ ਵੀ ਚੱਲੀ ਹੈ ਜੀ ਤੇ ਸੰਗਤਾਂ ਨੇ ਵੀ ਉਤਸ਼ਾਹ ਜਤਾਇਆ ਹੈ ਵੀ ਜੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਮੁੱਖ ਮੰਤਰੀ ਬਣਾਉਣਾ ਹੈ ਤਾਂ ਉਹ ਮਾਲਵੇ ਤੋਂ ਬਣਾਉਣਾ ਹੈ ਜੀ, ਕਿਉਂਕਿ ਮਾਲਵੇ ਕੋਲੇ 70 ਤੋਂ 80 ਸੀਟਾਂ ਨੇ, ਮਾਝਾ ਤਾਂ ਹੈ ਹੀ ਹੈ, ਦੁਆਬਾ ਤਾਂ ਹੈ ਹੀ ਹੈ। ਤੇ ਦੇਖੋ ਜੇ ਮਾਲਵੇ 'ਚ ਬੁਲਾਉਣਾ ਹੈ ਤਾਂ ਜਿਹੜਾ ਇਹ ਟਕਸਾਲ ਦੀ ਜਿਹੜੀ ਪਵਿੱਤਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਤਲਵੰਡੀ ਸਾਬੋ ਦੀ, ਤਾਂ ਉੱਥੋਂ ਕਿਉਂ ਨਹੀਂ? ਤਾਂ ਅਸੀਂ ਤਾਂ ਇਹ ਵੀ ਕਹਾਂਗੇ, ਪਾਰਟੀ ਨੂੰ ਪ੍ਰਸਤਾਵ ਵੀ ਦੇਵਾਂਗੇ ਵੀ ਜੇ ਭਾਈ ਅੰਮ੍ਰਿਤਪਾਲ ਸਿੰਘ ਜਦੋਂ 2027 'ਚ ਮੁੱਖ ਮੰਤਰੀ ਬਣਨਗੇ ਤਾਂ ਉਹ ਜੋ ਤਲਵੰਡੀ ਸਾਬੋ ਹਲਕਾ ਹੋਣਾ ਚਾਹੀਦਾ ਜੀ, ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਨਗਰੀ ਹੈ ਜੀ, ਗੁਰੂ ਕੀ ਕਾਸ਼ੀ ਹੈ ਜੀ, ਤੇ ਬਹੁਤ ਵਧੀਆ ਚੜ੍ਹਦੀ ਕਲਾ ਹੋਣੀ ਹੈ ਜੀ।
ਉਧਰ ਖਡੂਰ ਸਾਹਿਬ ਵੀ ਹਲਕਾ ਨਾ ਉਹਨਾਂ ਦਾ, ਖਡੂਰ ਸਾਹਿਬ ਦੇ ਵਿੱਚੋਂ MP ਵੀ ਬਣੇ ਆ, ਫਿਰ ਉਧਰ ਵਾਲੇ ਕਹਿਣਗੇ ਸਾਨੂੰ ਵੀ ਇੱਕ ਚਾਹੀਦਾ। ਮਾਝਾ ਤੇ ਮਾਲਵਾ ਦੁਆਬੇ 'ਚ ਵੰਡਿਆ ਨਾ ਜਾਵੇ, ਅੰਮ੍ਰਿਤਪਾਲ ਸਿੰਘ ਕਹਿਣਗੇ ਸਾਰੇ ਥਾਵਾਂ ਤੋਂ ਅੰਮ੍ਰਿਤਪਾਲ ਸਿੰਘ ਹੀ ਚਾਹੀਦੇ।
ਨਹੀਂ ਨਹੀਂ, ਚਲੋ ਇਹ ਤਾਂ ਸੰਗਤਾਂ ਦਾ ਪਿਆਰ ਹੈ ਜੀ, ਪਰ ਜੋ ਸਾਡੀ ਮਾਲਵੇ ਵਾਲਿਆਂ ਦੀ ਤਾਂ ਇਹੀ ਕੋਸ਼ਿਸ਼ ਹੋਊਗੀ, ਸਰਕਾਰ ਨੂੰ ਬੇਨਤੀ, ਸੌਰੀ ਪਾਰਟੀ ਨੂੰ ਬੇਨਤੀ ਹੋਊਗੀ, ਬਾਕੀ ਜੋ ਪ੍ਰਵਾਨਗੀ ਕਰਨੀ ਜੋ ਵੀ ਕਰਨੀ ਪਾਰਟੀ ਦੇ ਹੱਥ ਵੱਸ ਹੈ।
ਚੁਣੌਤੀ ਕਿਹਨੂੰ ਮੰਨੋਗੇ ਤੁਸੀਂ? ਪਾਰਟੀਆਂ ਤੌਰ ਤੇ ਵੇਖਦੇ ਆ, ਕਿਉਂਕਿ ਅਕਾਲੀ ਦਲ ਵੀ ਬਹੁਤਾਤ ਆ ਚੁੱਕੇ ਆ। ਅਕਾਲੀ ਦਲ ਅੰਮ੍ਰਿਤਸਰ ਪਹਿਲੋਂ ਸੀ, ਅਕਾਲੀ ਦਲ ਬਾਦਲ, ਸੁਖਬੀਰ ਸਿੰਘ ਬਾਦਲ ਫਿਰ ਪ੍ਰਧਾਨ ਬਣ ਚੁੱਕੇ ਆ।
ਨਹੀਂ ਜੀ, ਦੇਖੋ ਜੀ, ਇਸ 'ਚ ਜਿਹੜੀ ਗੱਲ ਹੈਗੀ ਹੈ, ਚੁਣੌਤੀ ਤਾਂ ਅਸੀਂ ਕਿਸੇ ਨੂੰ ਵੀ ਨਹੀਂ ਮੰਨਦੇ ਜੀ। ਜਿਹੜੀ ਕਾਂਗਰਸ ਹੋ ਗਈ, ਭਾਜਪਾ ਹੋ ਗਈ, ਇਹਨਾਂ ਦੇ ਪੱਲੇ ਪੰਜਾਬ 'ਚ ਕੱਖ ਨਹੀਂ ਜੀ। ਲੋਕਾਂ ਨੂੰ ਪਤਾ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ ਨੇ, ਰਾਜ ਇਹਨਾਂ ਦੇ ਦੇਖ ਲਏ ਨੇ। ਬਾਦਲ ਗਰੁੱਪ ਵੈਸੇ ਹੀ ਖੈਰ ਖਵਾਹ ਹੋਇਆ ਪਿਆ, ਤਬਾਹ ਹੈ ਜੀ ਗਰੁੱਪ ਉਹ। ਬਾਕੀ ਹੋਰ ਕੋਈ ਪਾਰਟੀ ਇਸ ਲੈਵਲ ਤੱਕ ਉੱਠ ਹੀ ਨਹੀਂ ਸਕੀ ਜੀ।
ਆਪ ਨੂੰ ਕਿਵੇਂ ਵੇਖਦੇ ਹੋ?
ਆਪ ਦੇਖੋ, ਉਹਨਾਂ ਦੀ ਸਰਕਾਰ ਆ, ਧੱਕੇਸ਼ਾਹੀ ਬਹੁਤ ਕੀਤੀ ਹੈ, ਪਰ ਤੁਸੀਂ ਦੇਖੋ ਹੁਣ 92 ਜਿੱਤੇ ਤਾਂ ਨੇ, ਪਰ ਉਹ ਤਾਂ ਮੇਰੇ ਹਿਸਾਬ ਨਾਲ ਗੂੰਗੇ ਬੋਲੇ ਜਿਤਾਏ ਆ ਜਿਹੜੇ ਆਪਣੇ ਪੰਜਾਬ ਵਾਸੀਆਂ ਨੇ ਨਾ ਜੀ। ਮਸਕਰੀਆਂ ਤੋਂ, ਚੁਟਕਲਿਆਂ ਤੋਂ ਖੁਸ਼ ਹੋ ਕੇ ਤੇ ਇਹੋ ਜਿਹੇ ਮੈਂ ਕਹੂੰਗਾ ਭੈੜੇ ਕਿਰਦਾਰਾਂ ਵਾਲੇ ਬੰਦਿਆਂ ਨੂੰ ਜਿਤਾ ਬੈਠੇ ਨੇ ਤੇ ਹੁਣ ਤਾਂ ਹੀ ਪਛਤਾਉਂਦੇ ਨੇ। ਇਹ ਤੁਸੀਂ ਦੇਖਿਆ ਜਾਇਓ ਜੀ ਵੀ ਜਦੋਂ 2027 ਆਉਣਾ ਤਾਂ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ ਕਿਸੇ ਨੇ।
ਇੱਕ ਸਮਾਂ ਸੀ, ਥੋੜ੍ਹੇ ਚਿਰ ਪਹਿਲੋਂ ਆਇਆ ਸੀ ਕਿ ਜਦੋਂ ਅੰਮ੍ਰਿਤਪਾਲ ਸਿੰਘ ਦਾ ਨਾਮ ਹੀ ਫੇਸਬੁੱਕ ਜਾਂ ਕਿਤੇ ਪਿਆ ਹੁੰਦਾ ਸੀ ਤੇ ਉਹਨੂੰ ਪੁਲਿਸ ਫੜਨ ਵਾਸਤੇ ਚੱਲ ਜਾਂਦੀ ਸੀ। ਤੁਸੀਂ ਉਹਨਾਂ ਦਿਨਾਂ 'ਚ ਆਵਾਜ਼ ਚੁੱਕੀ ਸੀ, ਲਗਾਤਾਰ ਨਾਲ ਚੱਲੇ ਹੋ। ਕੁਝ ਕੁ ਮੈਂਬਰ ਰਹਿ ਗਏ ਸੀ ਜਦੋਂ ਆਮ ਲੋਕ ਵੀ ਸੋਚਦੇ ਸੀ ਕਿ ਜੇ ਕੋਈ ਅੰਮ੍ਰਿਤਪਾਲ ਦੀ ਗੱਲ ਕੀਤੀ ਤੇ ਸ਼ਾਇਦ ਪੁਲਿਸ ਨੇ ਰਾਤ ਹੀ ਦੰਦਰਾਉਂਦੀ ਆ ਜਾਣਾ। ਇੱਕ ਦਹਿਸ਼ਤ ਦਾ ਮਾਹੌਲ ਹੀ ਬਣ ਚੁੱਕਾ ਸੀ। 2027 ਤੱਕ ਕਿਤੇ ਇਹੋ ਜਿਹਾ ਮਾਹੌਲ ਨਾ ਬਣ ਜੇ, ਉਸ ਤੋਂ ਬਾਅਦ ਦੇ ਵਿੱਚ ਕੀ ਲੱਗਦਾ ਤੁਹਾਨੂੰ?
ਨਹੀਂ ਦੇਖੋ ਜੀ, ਆਪਾਂ ਤਾਂ ਸ਼ੁਰੂ ਤੋਂ ਭਾਈ ਅੰਮ੍ਰਿਤਪਾਲ ਸਿੰਘ ਨਾਲ ਚੱਲੇ ਹਾਂ ਜੀ।
ਮੇਰੇ ਹਿਸਾਬ ਦੇ ਨਾਲ ਜਦੋਂ ਤੋਂ ਪ੍ਰਧਾਨ ਬਣੇ ਨੇ ਫਰਵਰੀ ਮਾਰਚ 2022 ਤੋਂ, ਉਦੋਂ ਤੋਂ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਪ੍ਰਧਾਨ ਨੇ, ਉਦੋਂ ਤੋਂ ਉਹਨਾਂ ਦੇ ਸੰਪਰਕ ਦੇ ਵਿੱਚ ਆ ਜੀ। ਫਿਰ ਜੋ ਦਸਤਾਰਬੰਦੀ ਹੋਈ ਜੀ, ਉਦੋਂ ਉੱਥੇ ਵੀ ਗਏ, ਤੁਸੀਂ ਵੀ ਮੌਜੂਦ ਸੀ ਉੱਥੇ। ਮੇਰੇ ਫਾਦਰ ਸਾਹਿਬ ਐਡਵੋਕੇਟ ਹਰਪਾਲ ਸਿੰਘ ਖਾਰਾ ਸਾਹਿਬ ਹੋਰਾਂ ਨੇ ਉੱਥੇ ਸਪੀਚ ਵੀ ਬੜੀ ਵਧੀਆ ਦਿੱਤੀ ਸੀ ਜੀ। ਤੇ ਉਸ ਤੋਂ ਬਾਅਦ ਜੋ ਭਾਈ ਅੰਮ੍ਰਿਤਪਾਲ ਸਿੰਘ ਹੋਰੀ ਆਪਣੇ ਘਰ ਆਏ, ਮੈਂ 8 ਅਕਤੂਬਰ 2022 ਦੀ ਗੱਲ ਹੋਣੀ ਹੈ। ਫਿਰ ਚਲੋ ਉਹਨਾਂ ਨੇ ਮੈਨੂੰ ਜਿਹੜੀ ਆ ਸੇਵਾ ਦੇ ਦਿੱਤੀ, ਕਾਰਜਸ਼ੈਲੀ ਦੇ ਦਿੱਤੀ ਜੋ ਲੀਗਲ ਵਿੰਗ ਦੀ ਜੀ ਪਾਰਟੀ ਦੇ। ਫਿਰ ਚਲੋ ਜੋ ਗੁਰੂ ਪਾਤਸ਼ਾਹ ਦੀ ਜੋ ਕਲਾ ਵਰਤਣੀ ਸੀ ਜੀ, ਉਹ ਸਾਰਾ ਹੋਇਆ, ਅਜਨਾਲਾ ਕੇਸ ਹੋਇਆ। ਉਸ ਤੋਂ ਬਾਅਦ ਸਾਰੇ ਚੁੱਕੇ ਗਏ, NSA ਲੱਗ ਗਈ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਦੇ ਉੱਪਰ। ਤਾਂ ਉਦੋਂ ਮੈਂ ਤਾਂ ਦੇਖੋ ਜੀ ਆਪਦਾ ਨੈਤਿਕ ਫਰਜ਼ ਸਮਝਦਿਆਂ ਹੋਇਆਂ, ਕੌਮੀ ਫਰਜ਼ ਸਮਝਦਿਆਂ ਹੋਇਆਂ ਸੋਚਿਆ ਵੀ ਹੁਣ ਪਿੱਛੇ ਤਾਂ ਮੁੜ ਨਹੀਂ ਸਕਦੇ ਜੀ। ਜਿਵੇਂ ਬਾਈ ਦੀਪ ਸਿੱਧੂ ਨੇ ਕਿਹਾ ਗੱਲ ਕਹੀ ਸੀ ਵੀ ਜਿਹੜਾ ਕੌਮ ਦਾ ਮਿਹਣਾ ਹੈ, ਇਹ ਪੀੜ੍ਹੀਆਂ ਤੱਕ ਨਹੀਂ ਮਗਰ ਪਿੱਛਾ ਛੱਡਦਾ ਬੰਦੇ ਦਾ। ਤੇ ਉਦੋਂ ਜੇ ਕੌਮ ਦਾ ਮਿਹਣਾ ਲੈ ਬਹਿੰਦੇ ਤਾਂ ਮੇਰੇ ਹਿਸਾਬ ਦੇ ਨਾਲ ਕਿਤੇ ਲੱਭਣਾ ਨਹੀਂ ਸੀ ਜੀ। ਤੇ ਤੁਸੀਂ ਦੇਖੋ ਉਸ ਤੋਂ ਬਾਅਦ ਚਲੋ ਜੋ ਵਰਤੀ ਪੰਜ ਬੰਦੇ ਨਹੀਂ ਸੀ ਖੜ੍ਹੇ ਇਕੱਠੇ ਹੋਣ ਦਿੰਦੇ। ਮੈਨੂੰ ਯਾਦ ਹੈ ਜੂਨ ਦਾ 2023 ਦਾ ਉਹ ਮਹੀਨਾ, ਇੱਕ ਨੌਜਵਾਨ ਸੀ, ਮੈਂ ਨਾਂ ਉਸਦਾ ਚੇਤੇ 'ਚੋਂ ਵਿਸਰ ਗਿਆ ਮੇਰੇ, ਉਹ ਕੈਲੀਫੋਰਨੀਆ ਰਹਿੰਦਾ ਹੈ। ਉਹਨੇ ਆਪਦੇ ਪਿੰਡ ਲੁਧਿਆਣਾ ਜ਼ਿਲ੍ਹਾ ਦੇ ਵਿੱਚ ਇੱਕ ਭਾਈ ਅੰਮ੍ਰਿਤਪਾਲ ਸਿੰਘ ਦਾ ਸਮਾਗਮ ਕਰਾਉਣਾ ਸੀ ਤੇ ਪੁਲਿਸ ਨੇ ਉਸ ਸਮਾਗਮ ਤੋਂ ਇੱਕ ਦਿਨ ਪਹਿਲਾਂ ਗ੍ਰੰਥੀ ਸਿੰਘ ਪਾਠੀ ਸਿੰਘ ਨੂੰ ਹੀ ਚੁੱਕ ਲਿਆ ਜੀ, ਵੀ ਉਹ ਸਮਾਗਮ ਹੀ ਪੂਰਾ ਨਾ, ਸਮਾਗਮ ਹੋਵੇ ਨਾ, ਪਿੰਡ ਦੇ ਗ੍ਰੰਥੀ, ਹਾਂਜੀ, 751 ਲਾ ਕੇ ਅੰਦਰ ਡੱਕ ਦਿੱਤਾ ਜੀ। ਫਿਰ ਦੇਖੋ ਚਲੋ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਜੀ, ਉਹਨਾਂ ਦੇ ਪਿਤਾ ਜੀ ਨੇ ਬੜੀ ਵੱਡੀ ਉਹਨਾਂ ਦੇ ਸੰਘਰਸ਼ ਹੈ, ਕੁਰਬਾਨੀ ਹੈ ਜੀ। ਉਹਨਾਂ ਨੇ ਫਿਰ ਸ਼ੁਰੂ ਕੀਤੀਆਂ ਅਰਦਾਸ ਬੇਨਤੀਆਂ ਕਰਨੀਆਂ ਤਖਤ ਸਾਹਿਬਾਨਾਂ ਦੇ ਉੱਪਰ। ਉਹ ਤੁਸੀਂ ਸਾਰਾ ਕੁਝ ਦੇਖਦੇ ਹੀ ਰਹੇ ਹੋ ਜੀ, ਪਹਿਲਾਂ ਅਕਾਲ ਤਖਤ ਸਾਹਿਬ, ਫਿਰ ਅਨੰਦਪੁਰ ਸਾਹਿਬ, ਫਿਰ ਦਮਦਮਾ ਸਾਹਿਬ, ਫਿਰ ਹਜ਼ੂਰ ਸਾਹਿਬ, ਫਿਰ ਪਟਨਾ ਸਾਹਿਬ, ਉਹ ਸਾਰਾ ਕੁਝ ਹੋਇਆ। ਫਿਰ ਉੱਥੇ ਮੋਰਚਾ ਵੀ ਲਾਇਆ ਗਲਿਆਰੇ ਦੇ ਵਿੱਚ ਆਪਾਂ ਜੀ, ਜੋ ਉੱਥੇ ਆਪਣਾ ਵਿਰਾਸਤੀ ਮਾਰਗ ਹੈ ਜੀ, ਉੱਥੇ ਵੀ ਚਲੋ ਮਾਤਾ ਜੀ ਨੂੰ ਅਰੈਸਟ ਕਰ ਲਿਆ ਗਿਆ ਭਾਈ ਸਾਹਿਬ ਹੋਰਾਂ ਦੇ। ਫਿਰ ਉਸ ਤੋਂ ਬਾਅਦ ਜਦੋਂ ਚੋਣਾਂ ਆਈਆਂ, ਸੰਗਤ ਨੇ ਹੁਕਮ ਲਾਇਆ ਵੀ ਚੋਣ ਲੜੋ, ਫਿਰ ਭਾਈ ਅੰਮ੍ਰਿਤਪਾਲ ਸਿੰਘ ਨੇ ਚੋਣ ਲੜੀ, ਚਲੋ ਉਸ ਤੋਂ ਵੀ ਹਾਂਜੀ MP ਬਣੇ, ਉਸ ਵੀ ਸੇਵਾ ਜੋ ਨਿਭਾਉਣ ਦਾ ਮੌਕਾ ਮਿਲਿਆ ਜੀ। ਤੇ ਮੈਨੂੰ ਯਾਦ ਹੈ ਮੇਰੀ ਡਿਊਟੀ ਚਲੋ ਪਹਿਲਾਂ ਤਾਂ ਚਲੋ ਮਾਝੇ ਦੇ ਖੇਤਰ ਸੀ, ਐਂਡਲੇ ਦਿਨਾਂ ਦੇ ਵਿੱਚ ਸੁਲਤਾਨਪੁਰ ਲੋਧੀ ਤੇ ਆਪਣਾ ਜਿਹੜਾ ਕਪੂਰਥਲਾ ਏਰੀਆ ਜੀ, ਉਹਦੇ ਵਿੱਚ ਲਾ ਦਿੱਤੀ ਸੀ ਜੀ। ਤੇ ਉੱਥੋਂ ਵੀ ਅਸੀਂ ਦੋ ਹਲਕਿਆਂ ਦੇ ਵਿੱਚ ਚਲੋ ਇੱਕ ਉੱਥੋਂ ਦੇ ਜਿਹੜੇ ਕੈਂਡੀਡੇਟ ਨੇ, ਉੱਥੋਂ ਦੇ MLA ਨੇ, ਉਹ ਵੀ ਚਲੋ ਇੱਕ ਟਫ ਬੰਦੇ ਨੇ। ਤੇ ਚਲੋ ਜਿਹੜੀ ਆਪਣੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਤੁਸੀਂ ਲਾ ਲਓ 15,000 ਦੀ ਲੀਡ ਦੁਆਬੇ ਦੇ ਵਿੱਚੋਂ ਮਿਲੀ ਸੀ। ਫਿਰ ਵੀ ਚਾਹੇ ਦਿੱਗਜ ਉੱਥੇ ਕਾਂਗਰਸ ਦੇ ਲੀਡਰ ਹੈਗੇ ਨੇ ਕਪੂਰਥਲੇ ਤੇ ਸੁਲਤਾਨਪੁਰ ਲੋਧੀ ਦੇ ਵਿੱਚ ਜੀ। ਫਿਰ ਚਲੋ ਉਹ ਤੋਂ ਬਾਅਦ ਜਦੋਂ ਸਹੁੰ ਚੁੱਕ ਸਮਾਗਮ ਹੋਇਆ, ਫਿਰ ਚਲੋ ਇੱਕ ਪੰਜਾਬ ਦੇ ਵਿੱਚ ਹੀ ਆਵਾਜ਼ ਉੱਠੀ ਵੀ ਹੁਣ ਪਾਰਟੀ ਬਣਨੀ ਚਾਹੀਦੀ ਹੈ ਜੀ। ਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਕਿਹਾ ਵੀ ਤੁਸੀਂ ਹੁਣ ਇਹਦੇ 'ਚ ਵੀ ਸੇਵਾ ਨਿਭਾਓ, ਵੀ ਤੁਹਾਨੂੰ ਜੋ ਮੁੱਖ ਬੁਲਾਰੇ ਦੀ ਜੋ ਸੇਵਾ ਦਿੱਤੀ ਜਾਂਦੀ ਹੈ। ਮੈਂ ਕਿਹਾ ਸੱਤ ਬਚਨ ਜੀ। ਤੇ ਉਸ ਤੋਂ ਬਾਅਦ ਚਲੋ ਫਿਰ ਹੁਣ ਚੱਲਦੇ ਆ ਰਹੇ ਹਾਂ ਤੇ ਅੱਜ ਤੁਸੀਂ ਦੇਖ ਲਓ ਵਧੀਆ ਗੁਰੂ ਪਾਤਸ਼ਾਹ ਦੀ ਕਿੱਡੀ ਕਿਰਪਾ ਹੋਈ ਹੈ ਜੀ। ਤੇ ਮੇਰੇ ਹਿਸਾਬ ਨਾਲ ਸਾਰਿਆਂ ਨਾਲੋਂ ਵੱਧ ਜਿਹੜੀਆਂ ਕਾਨਫਰੰਸਾਂ ਵਿੱਚੋਂ ਇਕੱਠ ਜੋ ਆਪਣੇ ਇੱਥੇ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦਾ ਹੋਇਆ ਜੀ।
ਖਾਰਾ ਸਾਹਿਬ, 9 ਨੌਜਵਾਨ ਜਿਹੜੇ ਪੰਜਾਬ ਦੀਆਂ ਜੇਲ੍ਹਾਂ ਸ਼ਿਫਟ ਹੋ ਚੁੱਕੇ ਆ ਡਿਬਰੂਗੜ੍ਹ ਵਾਲੇ, ਇਕੱਲੇ ਭਾਈ ਅੰਮ੍ਰਿਤਪਾਲ ਸਿੰਘ ਰਹਿ ਗਏ ਆ। ਕਿੰਨੇ ਕੁ ਆਸਵੰਦ ਹੋ ਕਿ 22 ਤਰੀਕ ਤੋਂ ਬਾਅਦ ਦੇ ਵਿੱਚ ਉਹਨਾਂ ਦੀ NSA ਟੁੱਟਣ ਤੋਂ ਬਾਅਦ 'ਚ ਵੀ ਇੱਥੇ ਜੇਲ੍ਹਾਂ 'ਚ ਆ ਜਾਣਗੇ?
ਦੇਖੋ ਜੀ, ਜੋ ਭਾਈ ਅੰਮ੍ਰਿਤਪਾਲ ਸਿੰਘ ਦਾ ਹੁਣ ਜੋ ਸ਼ੋਰ ਹੀ ਲੱਗ ਰਿਹਾ ਜੀ ਵੀ ਜਿਹੜੇ 10 ਚੋਂ 9 ਸਾਥੀ ਆ ਚੁੱਕੇ ਨੇ ਵੀ ਉਹ ਇੱਥੇ ਸ਼ਿਫਟ ਹੋ ਜਾਣਗੇ। 19 21 ਕੋਈ ਸਰਕਾਰ ਨੇ ਟਰਾਂਸਫਰ ਆਫ ਪ੍ਰਿਜ਼ਨਰਸ ਬਿੱਲ ਪਾਸ ਕੀਤਾ ਵੀ ਜਿਹੜਾ ਅੰਡਰ ਟਰਾਇਲ ਪਰਸਨ ਹੈ ਉਹਨੂੰ ਪੰਜਾਬ ਤੋਂ ਬਾਹਰ ਵੀ ਰੱਖ ਸਕਦੇ ਨੇ। ਪਹਿਲਾਂ ਜਿਹੜੇ ਕਨਵਿਕਟ ਹੁੰਦੇ ਸੀ ਜੀ, 19 ਮਾਰਚ 2025 ਦਾ ਇਹ ਬਿੱਲ ਪਾਸ ਕੀਤਾ ਸਰਕਾਰ ਨੇ। ਮੇਰੇ ਹਿਸਾਬ ਨਾਲ ਗਵਰਨਰ ਸਾਹਿਬ ਨੇ ਮਨਜ਼ੂਰੀ ਦੇ ਦਿੱਤੀ ਹੋਣੀ ਹੈ ਤੇ ਗੈਜ਼ਟ ਵਿੱਚ ਵੀ ਛਪ ਗਿਆ ਹੋਣਾ, ਐਕਟ ਬਣ ਚੁੱਕਿਆ ਹੋਣਾ ਜੀ, ਤੇ ਸ਼ਾਇਦ ਉਸ ਦੇ ਅਧੀਨ ਕੋਈ ਹੇਰਫੇਰ ਕਰ ਸਕੇ ਸਰਕਾਰ। ਪਰ ਅਸੀਂ ਜੋ ਸ਼ੋਰ ਹਾਂ ਜੀ ਵੀ ਮੇਰੇ ਹਿਸਾਬ ਦੇ ਨਾਲ ਬਠਿੰਡਾ ਜੇਲ੍ਹ ਦੇ ਵਿੱਚ ਹੀ ਸ਼ਾਇਦ ਉਹਨਾਂ ਨੂੰ ਜੋ ਕਰਨਗੇ ਜੀ।
ਅੱਜ ਲਾਸਟ ਦੇ ਵਿੱਚ ਇਹ ਗੱਲ, ਅੱਜ ਵਾਲੀ ਸਟੇਜ ਦੇ ਬਿਲਕੁਲ ਸਾਹਮਣੇ ਆਪਾਂ ਬੈਠੇ ਹਾਂ ਇਸ ਟਾਈਮ ਤੇ, ਤੇ ਸਮਾਪਤੀ ਹੋ ਚੁੱਕੀ ਹੈ, ਲੋਕ ਘਰਾਂ ਨੂੰ ਜਾਣ ਡਏ ਹੁਣ ਇਸ ਟਾਈਮ ਦੇ ਉੱਤੇ। 2027 ਦਾ ਆਗਾਜ਼ ਤੁਸੀਂ ਕਰਤਾ, ਭਾਈ ਅੰਮ੍ਰਿਤਪਾਲ ਸਿੰਘ ਨੂੰ ਮੁੱਖ ਮੰਤਰੀ ਐਲਾਨ ਦਿੱਤਾ ਗਿਆ ਵਾ। ਕਿੰਨੀ ਕੁ ਆਸ ਲੋਕਾਂ ਤੇ? ਇੱਕਦਮ ਪਾਸਾ ਪਲਟਿਆ ਸੀ ਤੇ ਲੋਕਾਂ ਨੇ 90 ਤੋਂ ਵੱਧ MLA ਪਿਛਲੀ ਸਰਕਾਰ ਨੂੰ ਦੇ ਦਿੱਤੇ ਸੀ, ਜਿਹੜੀ ਹੁਣ ਸਰਕਾਰ ਆ ਸਾਡੀ ਆਮ ਆਦਮੀ ਪਾਰਟੀ ਦੀ। ਤੁਸੀਂ ਕਿੰਨੀ ਕੁ ਆਸਵੰਦ ਹੋਣ ਅਗਲੀਆਂ 2027 ਦੇ ਵਿੱਚ?
ਨਹੀਂ ਜੀ, ਦੇਖੋ, ਜੋ ਸਰਕਾਰ ਤਾਂ ਬਣਨੀ ਹੈ ਜੀ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦੀ ਬਣਨੀ ਹੈ। MP ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਮੁੱਖ ਮੰਤਰੀ ਬਣਨਾ ਹੈ। ਅੱਜ ਦੇ ਇਕੱਠ ਨੇ ਇਹ ਗੱਲ ਤੈਅ ਕਰ ਦਿੱਤੀ ਹੈ ਜੀ, ਸਾਬਤ ਕਰ ਦਿੱਤਾ ਜੀ। ਬਾਕੀ ਜਿਹੜੇ ਤੁਸੀਂ ਦੇਖ ਲਓ ਗੱਲ ਕੀਤੀ 92 ਦੀ, ਸਾਡੀ ਪਾਰਟੀ ਨੇ ਗੱਲ ਇਹ ਵੀ ਸਟੇਜ ਤੋਂ ਆਖੀ ਹੈ ਵੀ ਅਸੀਂ ਗੂੰਗੇ ਬੋਲਿਆਂ ਨੂੰ ਜਿਵੇਂ ਬੱਕਰੀ ਦੇ ਲੇਲਿਆਂ ਵਾਂਗੂ ਮੈਂ ਮੈਂ ਕਰਦੇ ਹਾਂ, ਹਰੇਕ ਨੂੰ ਨਹੀਂ MLA ਬਣਾ ਦੇਣਾ, ਬੰਦੇ ਦੀ ਸ਼ਨਾਖਤ ਹੋਣੀ ਹੈ, ਚੰਗਾ ਜਿਹੜਾ ਬੰਦਾ ਕੇਪੇਬਲ ਹੈ ਜੀ। ਕਿਉਂਕਿ ਤੁਸੀਂ ਦੇਖੋ ਐਵੇਂ ਆਪਾਂ ਕਹੀਏ ਤੁਸੀਂ ਲਾ ਲਓ ਲੱਕੜ ਦੇ ਖਿਡੌਣੇ ਰੱਖ ਲਈਏ ਵੀ ਆ ਗਿਣਤੀ ਦੇ ਉਹਦਾ ਕੋਈ ਕੰਮ ਕੋਈ ਨਹੀਂ, ਫਿਰ ਉਹਨੇ ਛਿੱਤਰ ਵਰਦੇ ਨੇ ਜੀ। ਜਿਹਦੇ ਬੰਦੇ ਦੀ ਕੇਪੇਬਿਲਿਟੀ ਨੇ ਪਿੰਡ 'ਚ ਜਾ ਕੇ ਕੰਮ ਨਹੀਂ ਕਰਨਾ ਜੀ, ਕਿਉਂਕਿ ਲੋਕਾਂ ਦੇ ਕੰਮ ਵੀ ਹੋਣੇ ਚਾਹੀਦੇ ਆ ਨਾ ਜੀ, ਸਾਰਾ ਕੁਝ ਹੋਣਾ ਚਾਹੀਦਾ।
Imaan Singh Khara MLA ਹੋ ਸਕਦੇ ਆ?
ਨਹੀਂ ਦੇਖੋ ਜੀ, ਜੇ ਤਾਂ ਪਾਰਟੀ ਦਾ ਫੈਸਲਾ ਹੁੰਦਾ, ਜਿਹੜੀ ਪਾਰਲੀਮੈਂਟਰੀ ਬੋਰਡ ਹੁੰਦੀ ਹੈ ਪਾਰਟੀ ਦੀ ਵੀ ਕਿਹਨੂੰ ਟਿਕਟ ਦੇਣੀ ਹੈ, ਕੀ ਕਰਨਾ ਹੈ ਜੀ, ਤਾਂ ਜਿਵੇਂ ਆਪਾਂ ਤਾਂ ਸ਼ੁਰੂ ਤੋਂ ਹੀ ਜਥੇਬੰਦੀ ਦੇ ਨਾਲ, ਪਹਿਲਾਂ ਜਥੇਬੰਦੀ ਸੀ, ਜਿੱਥੇ ਜਥੇਬੰਦੀ ਨੇ ਸੇਵਾ ਲਾਈ ਉੱਥੇ ਨਿਭਦੇ ਆਏ ਹਾਂ, ਅੱਗੇ ਜਿੱਥੇ ਪਾਰਟੀ ਸੇਵਾ ਲਾਊਗੀ ਅਕਾਲੀ ਦਲ ਵਾਰਿਸ ਪੰਜਾਬ ਦੇ ਉੱਥੇ ਵੀ ਨਿਭਾਂਗੇ ਜੀ।
Adv Imaan Singh ji Khara ਸਾਡੇ ਨਾਲ ਸੀ ਤੇ ਉਹਨਾਂ ਨੇ 2027 ਵਾਸਤੇ ਕਹਿ ਦਿੱਤਾ ਕਿ ਸਰਕਾਰ ਤੇ ਹੋਊਗੀ ਅਕਾਲੀ ਦਲ ਵਾਰਸ ਪੰਜਾਬ ਦੇ। ਅੱਜ ਠੱਪਾ ਲੱਗ ਗਿਆ, ਕਹਿੰਦੇ ਕਿ ਇਸ ਧਰਤੀ ਤੋਂ ਠੱਪਾ ਲਾਤਾ ਵਾ ਲੋਕਾਂ ਨੇ, ਕਿਉਂਕਿ ਅੱਜ ਦੇ ਇਕੱਠ ਨੇ ਕਹਿੰਦੇ ਦਰਸਾਤਾ ਕਿ 2027 ਦੇ ਵਿੱਚ ਫਿਰ ਬਦਲਾਅ ਆ। ਵੇਖਦੇ ਆ ਕਿਉਂਕਿ ਵੱਡੀਆਂ ਦਿੱਗਜ ਪਾਰਟੀਆਂ ਵੀ ਆ, ਅਕਾਲੀ ਦਲ ਆ, ਅਕਾਲੀ ਦਲ ਦੇ ਵੱਖੋ ਵੱਖਰੇ ਧੜੇ, BJP, Aam Aadmi party ਜਾਂ ਕਾਂਗਰਸ, ਸਾਰੇ 2027 ਵਾਸਤੇ ਹੁਣ ਪੱਬਾਂ ਭਾਰ ਹੋ ਗਏ ਆ। ਤੇ ਉਹਦੇ ਨਾਲ ਨਾਲ ਜੇ ਆਪਾਂ ਗੱਲ ਕਰੀਏ ਇੱਧਰਲੇ ਪਾਸੇ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਤੋਂ ਹੋਂਦ ਦੇ ਵਿੱਚ ਆਈ ਸਿਆਸੀ ਜਮਾਤ ਵੀ ਵੇਖ ਰਹੀ ਹੈ ਕਿ 2027 ਦੀ ਗਰਾਊਂਡ ਦੇ ਵਿੱਚ ਆਣ ਕੇ ਤੇ 2027 ਦੇ ਵਿੱਚ ਮੁੱਖ ਮੰਤਰੀ ਵੀ ਐਲਾਨ ਦਿੱਤਾ ਗਿਆ ਅੰਮ੍ਰਿਤਪਾਲ ਸਿੰਘ ਨੂੰ। ਦੇਖਦੇ ਹਾਂ ਇਹ ਸਮੇਂ ਦੇ ਗਰਭ ਦੇ ਵਿੱਚ ਆ ਕਿ 2027 ਦੇ ਵਿੱਚ ਕਿਹੜੀ ਸਰਕਾਰ ਆਉਂਦੀ ਹੈ, ਕੀ ਬਹੁਮਤ ਮਿਲੂਗਾ ਅਕਾਲੀ ਦਲ ਵਾਰਸ ਪੰਜਾਬ ਦੇ ਨੂੰ, ਅਕਾਲੀ ਦਲ ਬਾਦਲ ਨੂੰ। ਸੁਖਬੀਰ ਸਿੰਘ ਬਾਦਲ ਜੀ ਪ੍ਰਧਾਨ ਮਿਲ ਚੁੱਕੇ ਆ, ਸਰਦਾਰ ਸਿਮਰਨਜੀਤ ਸਿੰਘ ਮਾਨ ਵੀ ਆਪਣੇ ਤੌਰ ਤੇ ਲੜਨਗੇ। ਤੇ ਨਾਲ ਨਾਲ ਜੇ ਆਪਾਂ ਗੱਲ ਕਰੀਏ ਰਵਾਇਤੀ ਪਾਰਟੀਆਂ ਦੀ, ਉਹ ਵੀ ਆਪੋ ਆਪਣੇ ਜ਼ੋਰ ਅਜ਼ਮਾਈ ਜ਼ਰੂਰ ਕਰਨਗੇ, BJP, Congress ਜਾਂ ਆਮ ਆਦਮੀ ਪਾਰਟੀ ਦੀ, ਪਰ ਸਰਕਾਰ ਕਿਹਦੀ ਹੁੰਦੀ ਹੈ ਤੇ ਸਮੇਂ ਦੇ ਗਰਭ ਦੇ ਵਿੱਚ ਆ।